ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਮਲੋਟ ਸ਼ਹਿਰ ਦੇ ਵਿੱਚ ਖੜੇ ਆ ਬਾਈ ਗੁਰਪ੍ਰੀਤ ਕੋਲੇ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਹਾਂਜੀ।
ਬਾਈ ਕੋਲੇ ਤੂੜੀ ਵਾਲੀਆਂ ਮਸ਼ੀਨਾਂ, ਤੂੜੀ ਵਾਲੇ ਰੀਪਰ ਵਿਕਾਊ ਨੇ ਸੈਕਿੰਡ ਹੈਂਡ। ਤੇ ਇਹ ਬਾਈ ਇਹ ਕਿੱਥੇ ਜੇ ਪੈਂਦਾ ਇਹ ਆਪਣਾ?
ਇਹ ਬਾਈ ਜੀ ਮੁਕਤਸਰ ਰੋਡ, ਤਿੰਨ ਕੋਨੀ ਚੌਂਕ ਤੇ ਵਰਕਸ਼ਾਪ ਆਪਣੀ ਗੁਰਪ੍ਰੀਤ ਇੰਜ ਵਰਕਸ।
ਠੀਕ ਹੈ, ਵਰਕਸ਼ਾਪ ਆ ਬਾਈ ਦੀ। ਬਾਈ ਹੋਰੀ ਇੱਥੇ ਨਵੇਂ ਪੁਰਾਣੇ ਸੰਦ ਬਣਾਉਂਦੇ ਨੇ, ਸੈਟਿੰਗ ਵੀ ਆ, ਰਿਪੇਅਰ ਪੂਰ ਦਾ ਕੰਮ ਵੀ ਆ। ਤੇ ਆਪਾਂ ਬਾਈ ਗੱਲ ਕਰੀਏ ਰੀਪਰਾਂ ਦੀ ਹਨਾ, ਇਹ ਕਿਹੜਾ ਮਾਡਲ ਆ ਤੇ ਕੀ ਰੇਟ ਆ?
21 ਮਾਡਲ ਆ ਬਾਈ ਜੀ, ਸਾਰਾ ਰੀਪਰੇ ਤਿਆਰ ਹੈ, A to Z ਸਭ ਕੁਝ ਤਿਆਰ ਹੈ ਜਿੰਨੇ।
ਸਾਰਾ A to Z ਕੰਮ ਹੋਇਆ ਹੋਇਆ ਆਪਣੇ ਕੋਲੇ, ਜਿੰਨੇ ਰੀਪਰ ਰਿਪੇਅਰ ਹੋਏ ਹੋਏ ਆ।
ਹਾਂ ਹਾਂ ਹਾਂ, ਬਸ ਦੋ ਪੀਸ ਹੀ ਆ ਜਿਹੜੇ ਬਿਨਾਂ ਤਿਆਰ ਤੋਂ ਖੜੇ ਆ।
ਠੀਕ ਹੈ, ਮੇਨ ਗੱਲ ਆ,
ਰੀਪਰ ਤਿਆਰ ਆ, ਧੋਣ ਵਾਲੇ ਰੀਪਰ ਹੈਗੇ ਆ।
ਠੀਕ ਹੈ, ਮੇਨ ਗੱਲ ਇਹੀ ਹੈ ਵੀ ਬਾਈ ਰਿਪੇਅਰ ਕਰੇ ਹੋਏ ਨੇ ਸਾਰੇ, ਬਲੇਡ ਵੀ ਬਦਲੇ ਹੋਏ ਆ, A to Z repair ਹੋਏ ਹੋਏ ਆ।
ਹਾਂਜੀ ਹਾਂਜੀ ਹਾਂਜੀ, ਫਾਰ blade ਸਭ ਕੁਝ ਪਾ ਕੇ
ਜਦੋਂ ਆਪਾਂ ਮੰਨ ਲਓ ਏਜੰਸੀ 'ਚੋਂ ਜਾਂ ਲੈਣ ਜਾਂਦੇ ਆ ਕੰਪਨੀ 'ਚੋਂ ਨਵੇਂ ਰੀਪਰ, ਉਦੋਂ ਆਪਾਂ ਨੂੰ ਉੱਥੇ ਨਵੇਂ ਮਿਲਦੇ ਨੇ, ਸਾਰਾ A to Z ਜਗਾੜ ਵੀ ਆਪਾਂ ਕ੍ਰਾਸ ਪਾ ਕੇ ਚਲਾਉਣਾ ਹੁੰਦਾ। ਬਾਈ ਕੋਲੇ ਉਹੀ ਕੰਮ ਆ, ਸਾਰੇ ਰੀਪਰ ਰਿਪੇਅਰ ਹੋਏ ਨੇ। ਆਹ ਦਿਖਾ ਦੀ ਫਿੰਗਰ ਸੈੱਟ ਵਗੈਰਾ ਤੇ ਬਲੇਡ ਕਟਰ ਦੇ ਚੈੱਕ ਕਰਾ ਦੀ, ਤੇ ਜਿਹੜੀ ਸਟੈਪ ਪੱਤੀ ਨਾਲ ਆ ਉਹਦੇ ਵੀ ਨਵੇਂ ਬਲੇਡ ਲੱਗੇ ਹੋਏ ਆ, ਤੇ ਥ੍ਰੈਸ਼ਰ ਦੇ ਬਲੇਡ ਸਾਰੇ ਬਦਲੇ ਹੋਏ, ਤੇ ਆਪਾਂ ਗੈਪ ਗੂਪ ਡਰਮ ਦਾ ਕੰਮ ਕਰਿਆ ਹੋਇਆ।
ਥ੍ਰੈਸ਼ਰ ਦੇ ਬਲੇਡ ਵੀ ਨਵੇਂ ਪਾਏ ਹੋਏ ਆ, ਸਾਰਾ ਕੁਝ ਇੱਕ ਤੋਂ ਤਿਆਰ ਹੈ, ਜਮਾਂ ਤਿਆਰ ਹੈ ਜੀ।
ਠੀਕ ਹੈ, ਮਸ਼ੀਨ ਦੇ ਮੰਨ ਲਓ ਵੀ ਕੋਈ ਵੀ ਕੁਝ ਵੀ ਕਰਨ ਦੀ ਲੋੜ ਨਹੀਂ, ਹੁੱਕ ਪਾ ਕੇ ਚਲਾਉਣੀ ਆ।
ਹਾਂਜੀ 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 ਹਾਂਜੀ।
ਕੀ ਰੇਟ ਕਰਦੀ ਬਾਈ ਆਪਾਂ ਇਹਦਾ?
ਇਹ ਆਪਾਂ ਦੇ ਦਿਆਂਗੇ ਬਾਈ ਜੀ 2,20,000 ਦੀ ਮਸ਼ੀਨ ਦੇ ਦਿਆਂਗੇ, 20,000 ਦੀ।
2,20,000 ਦੀ ਰਿਪੇਅਰ ਹੋਈ, ਮਾਡਲ
ਮੈਂ ਸਾਰਾ ਕੁਝ ਰੈਡੀ, ਮਾਡਲ 21।
21 ਮਾਡਲ 2,20,000 ਦੀ।
ਹਾਂ, ਜਿਹੜੇ ਟਰੈਕਟਰ ਤੇ ਕਹਿਣਗੇ ਉਸੇ ਟਰੈਕਟਰ ਤੇ ਆਪਾਂ ਉਹਨੂੰ ਕਰਕੇ ਦੇ ਦਿਆਂਗੇ, ਚੇਂਜ ਕਰ ਦਿਆਂਗੇ ਜੀ।
ਪੁਲੀਆਂ ਵੀ ਆਪਾਂ ਚੇਂਜ ਕਰਕੇ ਦੇ ਦਾਂਗੇ। ਵੱਡੇ ਟਾਇਰਾਂ 'ਚ ਆ ਗਈ, 59 ਗਰਾਂ ਦੇ ਟਾਇਰ ਦਿਖਾ ਦੀ।
ਨਾੜੀਆਂ ਟਾਇਰਾਂ ਦੇ ਵਿੱਚ।
ਸਾਫ ਸੁਥਰੀ ਕੰਡੀਸ਼ਨ ਦਾ ਰੀਪਰਾ, ਥੋੜਾ ਰੇਤਾ ਪਿਆ ਹੋਇਆ, ਕੋਈ ਆਪਾਂ ਰੀਪੇਂਟ ਵਗੈਰਾ ਤਾਂ ਨਹੀਂ ਕਰਿਆ ਬਾਈ ਇਹਦਾ?
ਨਾ ਨਾ, ਕੋਈ ਬੰਦਾ ਆਪਾਂ ਨੂੰ ਚੈੱਕ ਕਰਵਾ ਦੇ ਆ ਕੇ।
ਠੀਕ ਹੈ, ਤੇ ਇਹ ਰੀਪਰ ਕਿਹੜਾ ਮਾਡਲ ਸੇਲ ਹੋ ਗਿਆ ਇਹ?
ਇਹ ਵਿਕਿਆ, ਇਹ ਵਿਕਿਆ ਜੀ ਰੀਪਰ 15 ਮਾਡਲ ਸੀਗਾ, ਇਹ ਰੀਪਰ ਸੇਲ ਹੋ ਗਿਆ।
ਠੀਕ ਹੈ, ਤੇ ਇਹ
ਆ ਵੀ ਰੀਪਰ ਆਪਣੇ ਕੋਲ 21 ਮਾਡਲ ਹੈ।
21 ਮਾਡਲ ਆ, ਸਾਫ ਸੁਥਰੀ ਕੰਡੀਸ਼ਨ ਦਾ, ਕੋਈ ਰੀਵੈਲਡਿੰਗ ਨਹੀਂ, ਕੋਈ ਰੰਗ ਪੇਂਟ ਨਹੀਂ, ਸਾਫ ਸੁਥਰੇ ਰੀਪਰ ਆਪਣੇ ਕੋਲੇ, ਜੈਨੂਅਨ ਕੰਮ ਆ, ਵੱਡੇ ਟਾਇਰਾਂ 'ਚ ਆ ਗਿਆ।
ਹਾਂ ਹਾਂ, ਜਿਹਨੂੰ ਇਹਦਾ ਹੁਣ, ਹਾਂ ਇਹਦਾ ਰੇਟ ਕਿੰਨਾ ਕਹੂੰਗਾ?
ਇਹਦਾ ਰੇਟ ਕੀ ਰੇਟ ਆ ਬਾਈ ਇਹਦਾ?
ਇਹ ਰੀਪਰ 2 ਲੱਖ ਰੁਪਏ ਦਾ ਦੇ ਦਿਆਂਗੇ ਯਾਰ, ਬਿਨਾਂ ਤਿਆਰ ਤੋਂ।
ਪੂਰੇ 2 ਲੱਖ ਦਾ।
ਹਾਂ, ਰੰਗ ਚੈੱਕ ਕਰ ਲੈਣਾ ਕਿ ਬੰਦਾ ਇੱਕ ਵਾਰ ਨਵਾਂ ਠਾਲ ਲੈਣਾ, ਇੱਕ ਪਾਸੇ ਇਹਨੂੰ ਠਾਲ ਲੈਣਾ,
ਇਹਦੀ ਰਿਪੇਅਰ ਕੱਲੇ ਬਲੇਡਾਂ ਦੇ ਪਾਸੇ ਬਦਲਨੇ।
ਬਸ ਇਕੱਲੇ ਬਲੇਡ ਹੀ ਪੈਣ ਵਾਲੇ ਆ। ਇਹ ਸਾਡਾ ਆਪਦਾ ਘਰ ਦਾ ਰੀਪਰ ਹੀ ਹੈ, ਆਪ ਸਾਡਾ ਆਪਦਾ।
ਠੀਕ ਹੈ, ਆਪ ਚਲਾਇਆ ਹੋਇਆ। ਮਾਡਲ ਕਿਹੜਾ ਇਹ?
21 21 21, ਨਾੜੀਆਂ ਦੇ ਟਾਇਰ ਵੀ ਨਵੇਂ ਆ,
21 ਮਾਡਲ 2 ਲੱਖ, 21 ਮਾਡਲ ਪੂਰੇ 2 ਲੱਖ ਦਾ।
ਪੂਰੇ 2 ਲੱਖ ਦਾ ਦੇਵਾਂਗੇ।
ਮਾਨਦਾਨ ਕਰਾਂਗੇ।
ਚਲ ਕਰ ਦਿਆਂਗੇ ਯਾਰ।
ਠੀਕ ਹੈ, 2 ਲੱਖ ਰੁਪਇਆ ਬਾਈ ਮੰਗਦਾ, ਇਹ ਚੋਂ ਮਾਨਦਾਨ ਹੋਊਗਾ। ਸਵਰਾਜ 855 ਦੇ ਚੱਲਿਆ ਹੋਇਆ ਰੀਪਰ ਆ।
ਹਾਂ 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 ਹਾਂ,
ਜਿਹੜੇ ਭਰਾ ਨੇ ਲੈਣਾ ਰੀਪਰ ਤਾਂ ਬਾਈ ਦਾ ਨੰਬਰ ਸਕਰੀਨ ਤੇ ਲਿਆ, ਕੰਟੈਕਟ ਕਰ ਲਿਓ। ਬਾਈ ਦਾ ਬਹੁਤ ਹੀ ਵਧੀਆ ਸੁਭਾਅ ਹੈ। ਤੇ ਬਾਈ ਆਪਣੇ ਕੋਲੇ ਭੇਜਣ ਦਾ, ਰੀਪਰ ਭੇਜਣ ਦਾ ਪ੍ਰਬੰਧ ਹੈਗਾ?
ਨਹੀਂ ਵੀਰੇ, ਉਹ ਪ੍ਰਬੰਧ ਹੈਗਾ, ਕਿਰਾਇਆ ਜਿਹੜਾ ਲੱਗੂਗਾ ਗੱਡੀ ਦਾ ਦੇ ਦਿਆਂਗੇ।
ਗੱਡੀ ਆਪਾਂ ਭੇਜ ਦਾਂਗੇ, ਜਿਹੜਾ ਕਿਰਾਇਆ ਪਰ ਕਿਲੋਮੀਟਰ ਦੇ ਹਿਸਾਬ ਨਾਲ ਲੱਗੂਗਾ, ਤੇ ਪੁਲੀਆਂ ਦੀ ਆਪਾਂ ਸੈਟਿੰਗ ਕਰਕੇ ਦੇ ਦਾਂਗੇ।
ਹਾਂ ਹਾਂ, ਹਾਂਜੀ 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 ਹਾਂਜੀ।
ਠੀਕ ਹੈ, ਤੇ ਇਹ 23 ਮਾਡਲ ਰਿਪੇਅਰ ਸਾਰੀ ਹੋਈ ਹੋਈ ਆ, A to Z repair ਹੋਈ ਹੋਈ ਆ।
ਆਹ 23 ਮਾਡਲ ਹੈ ਜੀ। ਓਕੇ ਜੀ, okay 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 okay.
ਕੱਖ ਨਹੀਂ ਕਰਨਾ, ਇਕੱਲਾ ਕ੍ਰਾਸ ਪਾਉਣਾ ਟਰੈਕਟਰ ਮਾਰ, ਕ੍ਰਾਸ ਪਾਓ, ਸੀਜ਼ਨ ਲਾਓ, ਮਲਟੀ ਸਪੀਡ ਗੇਅਰ ਆ ਗਿਆ ਨਾ ਬਾਈ।
ਨਾ, ਕ੍ਰਾਸ ਪਾਉਣਾ, ਕ੍ਰਾਸ ਕ੍ਰਾਸ ਕ੍ਰਾਸ। ਹਾਂਜੀ ਹਾਂਜੀ ਹਾਂਜੀ, ਮਲਟੀ ਸਪੀਡ ਗੇਅਰ ਆ ਜੀ,
ਤੇ ਰੰਗ ਰੂਪ ਦਾ ਸਾਰਾ ਓਰੀਜਨਲ ਹੈ।
ਪੂਰਾ ਸੋਹਣਾ, ਪੂਰਾ ਸੋਹਣਾ।
ਤੇ ਕੀ ਰੇਟ ਦਾ ਬਾਈ ਇਹ?
ਇਹ ਦੇ ਦਿਆਂਗੇ 2,55,000 ਦਾ ਰੀਪਰ ਆਪਾਂ ਦੇ ਦਿਆਂਗੇ,
2,55,000 ਦਾ 23 ਮਾਡਲ, 23 ਮਾਡਲ 2,55,000 ਬਾਈ ਮੰਗਦਾ, ਮਾਣ ਤਾਣ ਕਰੂਗਾ ਫੁੱਲ।
23 ਮਾਡਲ।
ਚੱਲ ਚਲਾਵੇ ਦਾ ਰੀਪਰ ਓਕੇ ਆ, ਵੱਡੇ ਟਾਇਰਾਂ 'ਚ ਆ ਗਿਆ, ਸਾਫ ਸੁਥਰੀ ਕੰਡੀਸ਼ਨ ਹੈ, ਕੋਈ ਰੀਵੈਲਡਿੰਗ ਨਹੀਂ ਹੈਗਾ, ਕੋਈ ਰੀਪੇਂਟ ਨਹੀਂ ਕਰਿਆ ਬਾਈ ਉਹਨਾਂ ਨੇ। ਮਗਰੋਂ ਦਿਖਾ ਦੀ, ਲਪੇਟਾਂ ਲਪੂਟਾਂ ਦਾ ਸਾਰਾ ਕੰਮ ਹੋਇਆ ਹੋਇਆ।
ਲਪੇਟ ਨਾਲ ਦੇ ਇਹਦੇ, ਲਪੇਟ ਨਾਲ ਦੇ ਮਸ਼ੀਨ ਦੇ।
ਠੀਕ ਹੈ, ਨਾਲ ਦੇ ਲਪੇਟ ਨੇ, 23 ਮਾਡਲ ਦੇ ਲਪੇਟ ਨਾਲ ਦੇ ਨੇ, ਬਲੇਡ ਬਦਲੇ ਹੋਏ ਆ, ਦੋਵੇਂ ਸਟੈਪ ਪੱਤੀਆਂ ਨਵੀਆਂ, ਡਰਮ ਦੇ ਬਲੇਡ ਸਾਰੇ ਨਵੇਂ।
ਹਾਂ ਥ੍ਰੈਸ਼ਰ ਵਾਲੇ ਬਲੇਡ ਨਵੇਂ, ਹਾਂ ਫਰ ਵੀ ਨਵੇਂ, ਹਾਂ ਰਿਪੇਅਰ ਹੋਈ ਹੈ, ਹੋਈ ਹੈ, ਹੋਈ ਹੈ, ਰੀਲ ਦਾ ਕੰਮ ਵੀ ਹੋਇਆ ਵੇ।
ਠੀਕ ਹੈ, ਫਰ ਵੀ ਨਵੇਂ, ਸਾਰੀ ਰਿਪੇਅਰ ਹੋਈ ਹੋਈ ਆ, ਰੀਲ ਦਾ ਕੰਮ ਵੀ ਕਰਿਆ। ਕੀ ਰੇਟ ਦਾ?
ਹਾਂ 255 ਦਾ ਦੇ ਦਿਆਂਗੇ ਜੀ।
255 ਮਾਨਤਾਨ ਹੋ ਜੂ
ਨਹੀਂ ਬਾਹਲਾ ਨਹੀਂ ਯਾਰ, ਥੋੜਾ ਹੀ ਹਾਂ ਬਸ ਆਪਾਂ ਪੈਸੇ ਉਹਨੇ ਕੀ ਮੰਗ ਰਹੇ ਆ।
ਮੌਕੇ ਤੇ, ਮਾੜਾ ਮੋਟਾ ਮਾਨਤਾਨ। ਠੀਕ ਹੈ। ਮੈਂ ਇੱਕ ਗੱਲ ਹੋਰ ਵੀ, ਬਾਈ ਨੇ ਉਹੋ ਜਿਹੀ ਰੇਟ ਮੰਗੇ ਨੇ ਵੀ ਇਹ ਨਾ ਹੋਵੇ ਵੀ ਕੋਈ ਕਿਸਾਨ ਵੀਰ ਇੱਥੇ ਆ ਕੇ ਵੀ ਹਾਂ ਵੀ 2 ਲੱਖ ਆ ਵੀ 20-30 ਹਜ਼ਾਰ ਰੁਪਇਆ ਕਹੇ ਵੀ ਘੱਟ ਜਾਣ, ਉਹ ਕੰਮ ਹੋਣਾ ਨਹੀਂ।
ਆ ਵੀ ਆ ਕੇ ਤੇ 2,20,000 ਲਾਈ ਖੜਾ ਹੋਵੇ। ਹਾਂ
ਆਪਾਂ ਵੀਡੀਓ 'ਚ ਜਾਇਜ਼ ਜਾਇਜ਼ ਰੇਟ ਹੀ ਬੋਲੇ ਨੇ ਜਿਹੜੇ ਵੀ ਬੋਲੇ।
ਹਾਂਜੀ ਹਾਂਜੀ। ਇੱਕ ਉਹ ਖੜਾ ਜੀ 23 ਮਾਡਲ ਜੀ ਆਪਣੇ ਕੋਲੇ, ਇਹ 21 ਮਾਡਲ ਹੈ ਜੀ।
ਇਹ ਕਿਹੜਾ ਮਾਡਲ ਆ ਗਿਆ?
ਇਹਦੇ ਵੀ ਬਲੇਡ ਪਾ ਛੱਡੇ ਆ, ਹਾਂ ਪਾ ਛੱਡੇ ਜੀ।
21 ਮਾਡਲ, ਇਹਦੀ ਵੀ ਰਿਪੇਅਰ ਹੋਈ ਆ, ਸਾਰੀ ਰਿਪੇਅਰ ਹੋਈ ਇਹਦੀ ਵੀ,
ਹਾਂ ਹਾਂ ਠੀਕ, ਰਿਪੇਅਰ ਹੋਈ ਹੈ ਜੀ ਸਾਰੀ, ਨਹੀਂ ਬਾਹਲੀ ਨਹੀਂ, ਜਾਇਜ਼ ਹੋਈ ਹੈ।
ਸਾਰੀ A to Z।
ਜਿਵੇਂ ਬਲੇਡ ਪਾ ਤੇ, ਫਰ ਪਾ ਤੇ, ਸਟਿੱਪਾਂ ਪਾਤੀਆਂ, ਫਿੰਗਰਾਂ ਪਾਤੀਆਂ, ਰੀਲ ਦਾ ਕੰਮ ਕਰਤਾ, ਗੈਰ ਡਰਮ ਦਾ ਕੰਮ ਕਰਤਾ, ਪਾਤੇ ਪਾਤੇ ਨਵੇਂ, ਬੈਰਿੰਗ ਸ਼ੈਰਿੰਗ ਇਹਦੇ ਓਕੇ ਹੈ।
ਡਰਮ ਦੇ ਬਲੇਡ। ਠੀਕ ਹੈ, ਇਹਦੀ ਵੀ ਰਿਪੇਅਰ ਹੋਈ ਹੋਈ ਆ, ਇਹ ਵੀ ਹਾਈ ਮਲਟੀ ਸਪੀਡ ਗੇਅਰ ਚ ਆ ਗਿਆ।
ਇਹ ਮਲਟੀ ਸਪੀਡ ਜੀ, ਮਲਟੀ ਸਪੀਡ।
ਠੀਕ ਹੈ, ਇਹ ਕੀ ਰੇਟ ਦਾ?
ਇਹ ਦੇ ਦਿਆਂਗੇ ਆਪਾਂ 1,95,000 ਦਾ ਰੀਪਰ ਦੇ ਦਿਆਂਗੇ
1,95,000 ਦਾ ਮਾਡਲ 21 ਮਾਡਲ।
21। ਉਹਦੀ ਕੰਡੀਸ਼ਨ ਕੀ ਆ ਵੀ ਇਹਦੇ ਤੇ ਨਾ ਥੋੜਾ ਜਿਹਾ ਆਹ ਜਿਹੜਾ ਇਹਦਾ ਆਹ ਟੱਪ ਹੈ, ਇਹ ਥੋੜਾ ਜਿਹਾ ਦਾਗੀ ਹੈ, ਇਸ ਕਰਕੇ ਆਪਾਂ ਕਹਿੰਦੇ ਵੀ ਜਾਇਜ਼ ਦੇ ਦਿਆਂਗੇ।
ਹਾਂਜੀ,
ਉਹ ਰੀਪਰ ਚੱਲਣ ਚਲਾਵੇ ਚ ਓਕੇ ਹੈ।
ਠੀਕ ਹੈ। ਇੱਕ ਮੇਨ ਗੱਲ ਵੀ ਬਾਈ ਹੋਰਾਂ ਨੇ ਕਿਤੇ ਵੀ ਕੋਈ ਇਹ ਨਹੀਂ ਹੈਗਾ ਵੀ ਰੰਗ ਦਾ ਫਫਾਰਾ ਮਾਰਿਆ ਜਾਂ ਕੋਈ ਰੀਵੈਲਡਿੰਗ ਵਗੈਰਾ ਕਰਿਆ,
ਹਾਂ ਨਾ ਨਾ ਰੰਗ ਕੋਈ ਆਪਾਂ ਕਰਕੇ ਦੇਣੇ ਨਹੀਂ ਨਾ, ਆਪਾਂ ਨੂੰ ਕੀ ਲੋੜ ਹੈ।
ਜਿੱਥੋਂ ਰੰਗ ਲਿਆ ਤਾਂ ਲਿਆ, ਇਹ ਨਹੀਂ ਹੈਗਾ ਵੀ ਦੁਬਾਰੇ ਕਰਿਆ।
ਹਾਂ ਉਹ ਦੱਸ ਕੇ ਦੇਈ ਜਾਂਦੇ ਜੀ ਆਪਾਂ।
ਹਾਂ, ਬਾਈ ਕਹਿੰਦਾ ਵੀ ਦੱਸ ਕੇ ਦੇਵਾਂਗੇ, ਜਿਹੜੀ ਵੀ ਗੱਲ ਹੋਊ, ਜਿਹੜੇ ਰੀਪਰ ਦੀ ਰਿਪੇਅਰ ਕਰੀ ਆ ਉਹ ਵੀ ਸਹੀ ਹੋਊ, ਤੇ ਆਪਾਂ ਮਾਡਲ ਜਿਹੜਾ ਹੋਊਗਾ ਉਹੀ ਦੱਸ ਕੇ ਦੇਵਾਂਗੇ।
ਉਹੀ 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 ਨਾ ਨਾ ਨਾ, ਇਹ ਕੰਮ ਹੈ ਹੀ ਨਹੀਂ ਆਪਣੇ ਤਾਂ।
ਪਲੇਟ ਪਲੂਟ ਬਦਲੀ ਸਦਲੀ ਦਾ ਕੰਮ। ਠੀਕ ਹੈ। ਇੱਕ ਬਾਈ ਇੱਕ ਗੱਲ ਹੋਰ ਪੁੱਛਾਂ ਵੀ ਕਈ
ਬਾਕੀ ਗੱਲ ਇੱਕ ਹੋਰ ਤੁਹਾਨੂੰ ਮੈਂ ਦੱਸ ਦਿੰਦਾ ਬਾਈ ਜੀ, ਜੇ ਆਪਾਂ ਆਖੀਏ ਨਾ ਲੋਕ ਭੋਲੇ ਐਵੇਂ ਵਹਿਮ ਹੀ ਲੱਗਦਾ ਜੀ, ਲੋਕਾਂ ਨੂੰ ਸਾਰੇ ਚੱਕਰਾਂ ਬਾਰੇ ਚੀਜ਼ਾਂ ਬਾਰੇ ਪਤਾ ਹੁੰਦਾ ਵੀ ਆ ਕਿਹੜੇ ਮਾਡਲ 'ਚ ਆਇਆ, ਕਿਹੜੇ ਮਾਡਲ 'ਚ ਆਇਆ, ਕਿਹੜੇ 'ਚ ਆਇਆ।
ਠੀਕ ਹੈ, ਇੱਕ ਨਾ ਕਿਸਾਨ ਵੀਰ ਇਹ ਕਹਿੰਦੇ ਹੁੰਦੇ ਆ ਵੀ ਜਿਹੜੀ ਆਪਾਂ ਵੀਡੀਓ ਕਰਤੀ, ਮੰਨ ਲਓ ਇਹ 21 ਮਾਡਲ ਆ, 21 ਮਾਡਲ ਦੀ ਵੀਡੀਓ ਕਰਤੀ, ਕੋਈ ਇੱਥੇ ਦੇਖਣ ਆ ਗਿਆ, ਅਗਲਾ ਆਪਾਂ ਕਹਿੰਦੇ ਵੀ ਸੇਲ ਹੋ ਗਿਆ, ਉਹ ਕੰਮ ਤਾਂ ਨਹੀਂ ਹੁੰਦਾ।
ਹਾਂਜੀ ਹਾਂਜੀ ਹੈ
ਅਗਲਾ ਕਹਿੰਦਾ ਵੀ ਸੇਲ ਹੋ ਗਿਆ, ਉਹ ਕੰਮ ਤਾਂ ਨਹੀਂ ਹੁੰਦਾ।
ਹਾਂ ਨਾ ਨਾ ਨਾ, ਜੇ ਰੀਪਰ ਵਿਕਿਆ ਉਹ ਤਾਂ ਵਿਕਿਆ ਹੋਇਆ ਦੱਸਾਂਗੇ, ਐਵੇਂ ਝੂਠ ਮਾਰਨ ਦਾ ਕੋਈ ਫਾਇਦਾ ਨਹੀਂ ਹੈ।
ਠੀਕ ਆ, ਠੀਕ ਹੈ, ਇਹ ਕੰਮ ਨਹੀਂ ਹੁੰਦਾ ਹੈਗਾ ਵੀ ਜੇ ਆਪਾਂ ਕਹਿੰਦਾ ਵੀ 21 ਮਾਡਲ ਇਹ ਹੋਰ ਆ, ਉਹੀ ਆ, ਸਕਰੀਨਸ਼ਾਟ ਲੈ ਕੇ ਆ ਜਾਓ। ਤੇ ਬਾਕੀ ਬਈ ਆਹ ਦਿਖਾ ਦੀ ਨੰਬਰ ਇਹਦੇ ਨਾਲ ਸੀਰੀਅਲ ਨੰਬਰ, ਤੇ ਉਹ ਕੰਮ ਬਾਈ ਕਹਿੰਦਾ ਆਪਾਂ ਕਰਨਾ ਨਹੀਂ, ਜਿਹੜਾ ਕੰਮ ਹੋਊਗਾ ਜੈਨੂਅਨ ਕਰਾਂਗੇ।
ਜਿਹੜਾ ਰੀਪਰ ਵਿਕਿਆ ਹੋਊਗਾ ਨਾ ਉਹ ਆਪਾਂ ਉਹਦੀ ਦੱਸ ਦਿਆਂਗੇ ਬਾਈ ਜੀ ਰੀਪਰ ਵਿਕਿਆ, ਜਿਹੜਾ ਨਹੀਂ ਵਿਕਿਆ ਨਹੀਂ ਜੀ ਨਹੀਂ, ਉਹ ਕੰਮ ਤੇ ਹੈ, ਉਧਰ ਖੜੀ ਜੀ।
ਠੀਕ ਹੈ, ਤੇ ਉਹ ਰੀਪਰ ਵੀ ਸੇਲ ਆ। ਠੀਕ ਹੈ, ਅੱਗੇ ਆ ਗਿਆ ਬਾਈ 23 ਮਾਡਲ ਹੈ, ਓਰੀਜਨਲ 23 ਆ, ਤੇ ਕੰਮ ਇਹਦਾ ਵੀ ਸਾਰਾ ਹੋਇਆ।
ਇਹ ਬਾਈ ਜੀ 23 ਮਾਡਲ ਆ ਰੀਪਰ ਆਪਣਾ, 23 ਮਾਡਲ ਹੈ। ਹੋਇਆ ਹੋਇਆ ਹੋਇਆ, ਰੈਡੀ ਖੜਾ।
ਸਟੈਪ ਪੱਤੀ ਦੇ ਬਲੇਡ ਨਵੇਂ, ਫਿੰਗਰ ਸੈੱਟ ਨਵਾਂ, ਡਰਮ ਦੇ ਬਲੇਡ ਸਾਰੇ ਨਵੇਂ, 23 ਮਾਡਲ, 911 ਦੇ ਟਾਇਰਾਂ 'ਚ, ਰੰਗ ਰੂਪ ਦਾ ਰੀਪਰ ਪੂਰਾ ਫੁੱਲ ਸੋਹਣਾ, ਜਿੰਨਾ ਕਹਦੇ 25 ਮਾਡਲ ਵਰਗਾ ਰੀਪਰ ਆ।
ਹਾਂ,
ਤੇ ਕੀ ਰੇਟ ਦਾ ਬਾਈ ਇਹ?
255 ਦਾ ਦੇ ਦਿਆਂਗੇ ਬਾਈ।
255 ਦਾ ਦੇ ਦਿਆਂਗੇ। ਠੀਕ ਹੈ, ਜੇ ਕੋਈ ਲੈਣ ਆ ਗਿਆ ਆਪਾਂ ਖੁਸ਼ ਕਰਕੇ ਤੋਰਾਂਗੇ।
ਤੋਰਾਂਗੇ ਤੋਰਾਂਗੇ ਵੀ ਰੀਪਰ ਆਪਾਂ ਦੇ ਕੇ ਤੋਰਾਂਗੇ,
ਬਾਈ ਕਹਿੰਦਾ ਵੀ ਰੇਟ ਤੇ ਨਾ ਜਾਇਓ, ਜੇ ਰੀਪਰ ਬਾਈ ਕੋਲੇ ਲੈਣ ਆਉਣੇ ਹੋ ਤਾਂ ਬਾਈ ਕਹਿੰਦਾ ਆਪਾਂ ਖੁਸ਼ ਕਰਕੇ ਤੋਰਾਂਗੇ, ਰੀਪਰ ਦੇ ਕੇ ਤੋਰਾਂਗੇ।
ਰੀਪਰ ਦੇ ਕੇ ਤੋਰਾਂਗੇ।
ਠੀਕ ਹੈ, ਤੇ ਇਹ ਕਿਹੜਾ ਮਾਡਲ ਆ ਗਿਆ?
ਇਹ 24 ਹੈ ਜੀ।
24 ਮਾਡਲ, ਇਹਦੀ ਰਿਪੇਅਰ ਹੋਈ ਹੋਈ ਹੈ?
ਹਾਂ, ਨਹੀਂ ਜੀ, ਇਹ ਬਿਨਾਂ ਰਿਪੇਅਰ ਤੋਂ 24 ਰੀਪਰ ਦੇ ਕੁਝ ਨਹੀਂ ਪਾਇਆ, ਐਵੇਂ ਉਵੇਂ ਤਿਆਰ ਖੜੇ ਆ।
ਠੀਕ ਹੈ, 24,
ਕੱਲੇ ਬਲੇਡ ਥ੍ਰੈਸ਼ਰ ਵਾਲੇ ਤੇ ਸਟਿੱਪਾਂ ਤੋਂ ਝੰਡਣ ਵਾਲੀਆਂ, ਬਾਕੀ ਰੀਪਰ ਓਕੇ ਸਾਰੇ ਵੀ,
ਠੀਕ ਹੈ, ਸਾਫ ਸੁਥਰੀ ਕੰਡੀਸ਼ਨ ਦਾ, ਫਰੰਟ ਉੱਗਰ ਦੇ ਰੰਗ ਪੂਰਾ ਫੁੱਲ ਪਿਆ, ਥੋੜਾ ਚੱਲਿਆ ਹੋਇਆ ਰੀਪਰ,
ਜਮਾ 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 ਨਾਲੇ ਸਾਰਾ ਕੁਝ ਓਕੇ ਜਮਾ, ਰੁਪਈਏ ਦੇ ਰੁਪਈਏ। ਹਾਂ, ਰੁਪਈਏ ਦੇ ਰੁਪਈਏ ਹੈ।
100-150 ਟਰਾਲੀ ਬਣੀ ਹੋਈ ਹੈ ਰੀਪਰ ਨਾਲ।
ਹਾਂ, ਇੰਨੀ ਕੀ ਬਣੀ ਹੈ
ਮੇਨ ਇਹਦੇ ਤੇ ਕਟਰ ਬਾਰ 'ਚ ਰੰਗ ਦਿਖਾ ਦੀ, ਤੇ ਰੀਲਾਂ ਰੂਲਾਂ ਦਾ ਜਮਾ ਓਕੇ ਆ ਬਾਈ। ਇਹ ਨਹੀਂ ਹੈਗਾ ਵੀ ਕੋਈ ਕੰਮ ਧੰਦਾ ਭਾਲਦਾ ਰੀਪਰ, ਕੱਲੇ ਡਰਮ ਦੇ ਬਲੇਡ ਚੇਂਜ ਕਰਨੇ ਪੈਣਗੇ। ਕੀ ਰੇਟ ਦਾ ਬਾਈ ਇਹ?
ਬਸ। ਇਹ ਰੀਪਰ ਦੇ ਦਾਂਗੇ ਜੀ ਆਪਾਂ 2,65,000 ਰੁਪਈਏ ਦਾ ਰੀਪਰ ਦੇ ਦਿਆਂਗੇ,
2,65,000 ਬਾਈ ਮੰਗਦਾ, ਮਲਟੀ ਸਪੀਡ ਗੇਅਰ ਚ ਆ, ਤੇ ਮਾਨ ਤਾਣੇ ਚੋਂ ਫੁੱਲ ਕਰ ਦੂਗਾ ਬਾਈ।
ਕਰ ਦਿਆਂਗੇ।
ਆ ਜਿਓ ਬਾਈ ਕੋਲੇ,
18 ਮਾਡਲ ਰੀਪਰ ਆਈ ਇਹ, ਇਹਦਾ ਵੀ ਕੰਮ ਸਾਰਾ ਓਕੇ ਹੈ, Okay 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 okay, ਸਾਰਾ ਕੁਝ ਓਕੇ ਹੈ ਜੀ ਜਮਾਂ।
ਸਾਰਾ ਕੰਮ ਹੋਇਆ ਹੋਇਆ, gap ਗੂਪ ਡਰਮ ਦਾ ਵੀ ਕੰਮ। ਠੀਕ ਹੈ, 18 ਮਾਡਲ ਆ ਬਾਈ ਇਹ, 18 ਮਾਡਲ ਆਪਣੇ ਕੋਲੇ ਪੰਜਾਬ ਦੇ ਚੱਲੇ ਰੀਪਰ ਹੀ ਆਉਂਦੇ ਆ,
ਹਾਂਜੀ, 18 ਮਾਡਲ ਹੈ ਜੀ। ਪੰਜਾਬ ਰੀਪਰ ਤੁਹਾਨੂੰ ਪੰਜਾਬ ਦਾ ਹੀ ਮਿਲੂਗਾ ਸਾਰਾ।
ਵੱਡੇ ਟਾਇਰਾਂ 'ਚ ਆ ਗਿਆ ਨਾ ਬਾਈ।
ਹਾਂ, ਵੱਡੇ ਨਾੜੀਆਂ ਟਾਇਰਾਂ ਦੇ ਵਿੱਚ ਹੈ।
ਠੀਕ ਹੈ, ਬਾਈ ਕਹਿੰਦਾ ਵੀ ਪੁਲੀਆਂ ਦੀ ਸੈਟਿੰਗ ਵੀ ਕਰ ਦਾਂਗੇ, ਜੇ ਰੀਪਰ ਦਾ ਸੌਦਾ ਹੋ ਗਿਆ ਇਥੋਂ ਗੱਡੀ ਦਾ ਸਾਧਨ ਸਾਰਾ ਉੱਥੋਂ ਭੇਜ ਦੇਣਗੇ ਬਾਈ ਹੋਰੀ।
ਹਾਂ, ਭੇਜ ਦਿਆਂਗੇ, ਭੇਜ ਦਿਆਂਗੇ ਆਪਾਂ।
ਤੇ ਕੰਮ ਧੰਦਾ ਬਾਈ ਹੋਰਾਂ ਨੇ ਸਾਰਾ ਕਰਿਆ ਮਸ਼ੀਨਾਂ ਦਾ, ਦੱਸ ਕੇ ਦੇਣਗੇ ਵੀ।
ਗੇੜਾ ਪਾ ਕੇ ਜਾਣ ਬਾਈ ਜੀ ਰੀਪਰ ਆਪਦਾ।
ਠੀਕ ਹੈ, ਆਪਦਾ ਇੱਥੇ ਗੇੜਾ ਪਾ ਕੇ ਚੈੱਕ ਕਰਕੇ ਲੈ ਜਾਣਾ। ਤੇ ਬਾਕੀ ਇੱਕ ਗੱਲ ਹੋਰ ਵੀ ਬਾਈ ਕਹਿੰਦਾ ਵੀ ਆਪਾਂ ਜਿਹੜਾ ਵੀ ਕਿਸਾਨ ਭਰਾ ਆਪਾਂ ਤੋਂ ਰੀਪਰ ਲੈਣ ਆ ਗਿਆ, ਆਪਾਂ ਉਹਨੂੰ ਖੁਸ਼ ਕਰਕੇ ਤੋਰਾਂਗੇ, ਕੱਲਾ ਇਹ ਨਾ ਹੋਵੇ ਵੀ ਆਪਾਂ ਰੇਟ ਇੰਨਾ ਮੰਗ ਲਿਆ ਨਾ ਇੰਨਾ ਮੰਗ ਲਿਆ, ਖੁਸ਼ ਕਰਕੇ ਤੋਰਾਂਗੇ।
ਹਾਂ, ਗੇੜਾ। ਹਾਂ, ਨਹੀਂ ਨਹੀਂ, ਰੀਪਰ ਦੇ ਕੇ।
ਤੇ ਬਾਕੀ ਬਾਈ ਆਪਣੇ ਕੋਲੇ ਕੋਈ ਸੰਦ ਖੇਤੀਬਾੜੀ ਦੇ ਸੰਦ ਕੱਟ ਲਾਂਗੇ ਆਪਾਂ ਰੀਪਰ 'ਚ?
ਹਾਂ, ਕੱਟ ਲੈਂਦੇ ਜੀ, ਰੀਪਰ ਕੱਟ ਲੈਂਦੇ ਹੁੰਦੇ ਆ।
ਰੀਪਰ 'ਚ ਰੀਪਰ ਕੱਟਿਆ ਜਾਊਗਾ ਜੇ ਕਿਸੇ ਨੇ ਰੀਪਰ ਚੇਂਜ ਕਰਨਾ, ਮੰਨ ਲਓ ਨੀਵਾਂ ਮਾਡਲ।
ਕਰਾਹਾ ਕੱਟ ਲਾਂਗੇ, ਸੁਪਰ ਸੀਡਰ ਕੱਟ ਲਾਂਗੇ, ਜੇ ਕੋਈ ਬੰਦਾ ਸੁਪਰ ਸੀਡਰ ਕਟਾਉਂਦਾ ਸੁਪਰ ਸੀਡਰ ਵੀ ਕੱਟ ਲਾਂਗੇ, ਕਰਾਹਾ ਵੀ ਕੱਟ ਲਾਂਗੇ, ਕੰਪਿਊਟਰ ਕਰਾਹਾ ਕੱਟ ਲਾਂਗੇ।
ਠੀਕ ਹੈ, ਕਰਾਹਾ ਕੰਪਿਊਟਰ ਕਰਾਹਾ,
ਹਾਂ,
ਕੰਪਿਊਟਰ ਕਰਾਹਾ ਵੀ ਕੱਟਿਆ ਜਾਊ, ਖੇਤੀਬਾੜੀ ਦਾ ਕੋਈ ਵੀ ਸੰਦ ਆ ਬਾਈ ਹੋਰੀ ਕੱਟ ਲੈਣਗੇ।
ਕੱਟ ਲਾਂਗੇ ਆਪਾਂ।
ਤੇ ਬਾਕੀ ਜੇ ਕਿਸੇ ਨੇ ਰੀਪਰ ਚੇਂਜ ਕਰਨਾ ਉਹ ਵੀ ਕੱਟਿਆ ਜਾਊਗਾ।
ਹਾਂ,
ਤੇ ਬਾਈ ਦਾ ਨੰਬਰ ਸਕਰੀਨ ਤੇ ਚੱਲੀ ਜਾਂਦਾ, ਮਾਰ ਲਿਓ ਘੰਟੀ।
ਜੇ ਕਿ ਸਾਡੇ ਸੱਜਣ ਮਿੱਤਰ ਨੇ ਕੋਈ ਰੀਪਰ ਰਿਪੇਅਰ ਵੀ ਕਰਾਉਣਾ ਹੋਵੇ ਤਾਂ ਵੀ ਸਾਡੇ ਤੱਕ ਪਹੁੰਚ ਕਰੋ, ਫੁੱਲ ਬਟਾ ਫੁੱਲ ਗਰੰਟੀ।
ਠੀਕ ਹੈ, ਠੀਕ ਹੈ।